ਪਹਿਲਾਂ ਇਹਨਾਂ ਗੱਦਾਰਾਂ ਨੂੰ ਗੋਲੀ ਮਾਰਨੀ ਚਾਹੀਦੀ ਹੈ। ਜਿਹੜਾ ਪਾਕਿਸਤਾਨੀ ਪ੍ਰੇਮ ਹੈ ਨਾ ਇਹਨਾਂ ਦਾ, ਇਹਨਾਂ ਦਾ ਪ੍ਰੇਮ ਬੰਦ ਕਰਨਾ ਚਾਹੀਦਾ ਤੇ ਇਹਨਾਂ ਨੂੰ ਪਾਕਿਸਤਾਨ ਟ੍ਰੇਨ ਆਈ।
हमारे तो सैनिक इतने हैं जितनी वहां की जनता है। आर पार की एक बार लड़ाई हो जाए तो इनको इनकी औकात पता चल जाए कि औकात क्या है।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਆਤੰਕਾਂ ਨੇ ਸ਼ੋਅ ਕਰਤਾ ਵੀ ਉਹਨਾਂ ਦਾ ਧਰਮ ਹੈ।
बचाने वाले को तो मुसलमान गिन रहे हैं, लेकिन हमला करने वाले को मुसलमान में गिनती नहीं कर रहे। दुश्मनों से मिलता हूं तो बेखौफ मिलता हूं, लेकिन जब दोस्त से मिलता हूं तो खंजर साथ रखता हूं। तो ये वही दोस्त है जो कि भाईचारे की बात करते हैं।
ਪਾਕਿਸਤਾਨ ਦੇ ਸਿਟੀਜ਼ਨ ਇੱਥੇ ਵੀਜ਼ਾ ਲੈ ਕੇ ਆ ਰਹੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ।
कि वक्फ बोर्ड के कारण ये हमला हुआ, उसे अरेस्ट करके जेल में डाल देना चाहिए। वो अपने डी एन ए की जांच कराए, वो जांच कराए कि वो किसका खून है, उसके अंदर किसका डी एन ए है।
जड़ से खत्म करना पड़ेगा, तभी उग्रवाद खत्म होगा। इसके लिए पूरा देश इकट्ठा होकर के इसके लिए विरोध कर रहा है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੀ ਗੱਲ ਕਰੀਏ ਤੇ ਪਹਿਲਗਾਮ ਵਿੱਚ ਹੋਏ ਆਤੰਕ ਹਮਲੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ 'ਚ ਜਿਹੜਾ ਰੋਸ਼ ਹੈ ਨਜ਼ਰ ਆ ਰਿਹਾ ਹੈ। ਸੋ ਦੱਸਦੇ ਗਿਆਸਪੁਰਾ ਤੇਤੀ ਫੁੱਟਾ ਰੋਡ ਤੇ ਮੌਜੂਦ ਹੈ, ਜਿੱਥੇ ਮਾਰਕੀਟ ਦੇ ਵਿੱਚ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਕਿਉਂਕਿ ਅਗਰ ਸਰਕਾਰਾਂ ਦੀ ਗੱਲ ਕਰੀਏ ਤਾਂ ਐਕਸ਼ਨ ਮੋਡ ਤੇ ਸਰਕਾਰਾਂ ਵੀ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, ਪਰ ਭਾਰਤ ਦੇਸ਼ ਦੇ ਵਿੱਚ ਜਿਹੜੇ ਨੌਜਵਾਨ ਯੂਥ ਨੇ, ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਰੋਸ ਦਾ ਜਿਹੜਾ ਰੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਕਈ ਵਾਰੀ ਜਿਹੜਾ ਕੈਂਡਲ ਮਾਰਚ ਜਾਂ ਮਸ਼ਾਲ ਮਾਰਚ ਜਿਹੜਾ ਦੇਖਣ ਨੂੰ ਮਿਲਦਾ। ਸੋ ਹਰ ਇੱਕ ਪ੍ਰਕਾਰ ਨਾਲ ਜਿਹੜੇ ਦੇਸ਼ ਵਾਸੀ ਨੇ ਉਹਨਾਂ ਵੱਲੋਂ ਜਿਹੜਾ ਰੋਸ ਹੈ ਉਹ ਜਤਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕਿ ਮਾਰਕੀਟ ਵਿੱਚ ਕੁਝ ਲੋਕ ਮੌਜੂਦ ਨੇ, ਸੋ ਉਹਨਾਂ ਨੇ ਵੀ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਇੱਕ ਪਾਸੇ ਇਕੱਠੇ ਹੋਏ ਨੇ, ਉਸ ਮਾਰਕੀਟ ਦੇ ਵਿੱਚ ਖੜੇ ਆ, ਜਿਸ ਮਾਰਕੀਟ ਦੇ ਵਿੱਚ ਪਹਿਲੇ ਵੀ ਕਈ ਪੁਤਲੇ ਜਿਹੜੇ ਫੂਕੇ ਗਏ ਨੇ। ਸੋ ਕੈਂਡਲ ਮਾਰਚ ਵੀ ਉਸ ਮਾਰਕੀਟ ਦੇ ਵਿੱਚੋਂ ਕੱਢਿਆ ਗਿਆ। ਸੋ ਜਾਣਕਾਰੀ ਲੈਂਦੇ ਆ, ਜਿੱਦਾਂ ਵਰਿੰਦਰ ਜੀ, ਪੂਰਾ ਨਾਮ ਕੀ ਹੈ, ਟੀਮ ਅੱਜ ਖੜੀ ਹੈ ਇੱਕ ਪਾਸੇ, ਤੇ ਪਹਿਲਗਾਮ ਨੂੰ ਕਿਸ ਤਰੀਕੇ ਦੇਖਦੇ ਹੋ?
सदा बनकर पसीना ही रहेगा, वो गर्मी का महीना ही रहेगा। भले ऊंचे बोल बोले और भले कीमती पोशाक पहने, जो देश में कमीना है वो कमीना ही रहेगा। तो
ਜੈਕਾਰੇ ਵੀਰ ਬਜਰੰਗੇ,
हर हर महादेव।
ਪਾਕਿਸਤਾਨ ਨੂੰ ਤਾਂ ਆਪਾਂ ਜਦ ਮਰਜ਼ੀ ਰਗੜ ਸਕਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਦੇਸ਼ ਦੇ ਵਿੱਚ ਛੁਪੇ ਹੋਏ ਗੱਦਾਰ ਹੈ ਨਾ, ਪਹਿਲਾਂ ਇਹਨਾਂ ਗੱਦਾਰਾਂ ਨੂੰ ਗੋਲੀ ਮਾਰਨੀ ਚਾਹੀਦੀ ਹੈ। ਜਿਹੜਾ ਪਾਕਿਸਤਾਨੀ ਪ੍ਰੇਮ ਹੈ ਨਾ ਇਹਨਾਂ ਦਾ, ਇਹਨਾਂ ਦਾ ਪ੍ਰੇਮ ਬੰਦ ਕਰਨਾ ਚਾਹੀਦਾ ਤੇ ਇਹਨਾਂ ਨੂੰ ਪਾਕਿਸਤਾਨ ਟ੍ਰੇਨ ਆਹੀ ਭੇਜਣਾ ਚਾਹੀਦਾ।
सो सो मैं आज मैं आपको बता दूं, आज पहलगाम हमले पर मैं अपनी टीम नहीं इकट्ठी की, मेरी टीम का आज कोई यहाँ नहीं होगा। ये रहे वकील साहब, ये रहे डॉक्टर साहब, ये रहे मास्टर साहब।
ਤੁਸੀਂ ਸਾਰੇ ਇਕੱਠੇ ਹੋ ਗਏ, ਕਾਰਨ ਕੀ ਹੈਗਾ ਇਕੱਠੇ ਹੋਣ ਦਾ? ਇੱਕ ਪਾਸੇ ਪਹਿਲਗਾਮ ਦੇ ਵਿੱਚ ਜਿਹੜਾ ਹੋਇਆ ਆਤੰਕੀ ਹਮਲਾ ਹੋਇਆ,
कारण ये कि मेरे देश को बचाने के लिए सैनिक पे सैनिक बैठे हैं सरहदों पर, लेकिन आज हम मुद्दा ये लेकर आए हैं कि जो देश के सरहद के अंदर गद्दार बैठे हैं, जो कि बचाने वाले को तो मुसलमान गिन रहे हैं, लेकिन हमला करने वाले को मुसलमान में गिनती नहीं कर रहे। बचाने वाला अगर मुसलमान है, हम मानते हैं, सैल्यूट करते हैं, तो क्या हमला करने वाला भी तो मुसलमान है? दुश्मनों से मिलता हूं तो बेखौफ मिलता हूं, लेकिन जब दोस्त से मिलता हूं तो खंजर साथ रखता हूं। तो ये वही दोस्त है जो कि भाईचारे की बात करते हैं, लेकिन भाई बना के फिर उसको अपना चारा बनाते हैं। ये वही है जो आज देश के अंदर रह के देश के खिलाफ भद्दी भद्दी बातें कर रहे हैं, देश के खिलाफ। सबसे पहले कांग्रेस के, जिसको आज कांग्रेसी आज जगह जगह पुतला फूक रहे हैं, नौटंकी नाच कर रहे हैं, वो अपने जीजे से रॉबर्ट वाड्रा से जो देश के खिलाफ बयान दे रहा है, जो कह रहा है कि वक्फ बोर्ड के के लिए ये हमला हुआ, वक्फ बोर्ड को लेकर ये हमला हुआ, छे बाद में ये ड्रामा करे, ये गद्दार, ये गद्दार।
ਪਾਰਟੀਆਂ ਦੀ ਗੱਲ ਕਰ ਰਹੇ ਹੋ, ਪਾਰਟੀਆਂ ਤਾਂ ਸਾਰੀਆਂ ਇਕੱਠੀਆਂ ਨੇ, ਕਿਉਂਕਿ ਇੱਕ ਪਾਸੇ ਦੇਸ਼ ਦੇ ਉੱਤੇ ਹਮਲਾ ਹੋਇਆ, ਦੇਸ਼ ਦੇ ਉਸ ਨੌਜਵਾਨਾਂ ਦੇ ਉੱਤੇ ਜਿਹੜੇ ਉੱਥੇ ਗਏ ਸੀਗੇ ਘੁੰਮਣ ਫਿਰਨ ਵਾਸਤੇ, ਟੂਰਿਸਟ ਵਿੱਚ ਗਏ ਸੀਗੇ, ਉਹਨਾਂ ਤੇ ਹਮਲਾ ਹੋਇਆ। ਸੋ ਇਸ ਟਾਈਮ ਤੇ ਪਾਰਟੀਆਂ ਦਾ ਕੋਈ ਗੱਲ ਹੀ ਨਹੀਂ, ਕਿਉਂਕਿ ਸਾਰੀ ਪਾਰਟੀਆਂ ਇੱਕ ਨੇ, ਸਰਕਾਰਾਂ ਦੇ ਸਪੋਰਟ ਦੇ ਵਿੱਚ ਨੇ, ਸਰਕਾਰ ਐਕਸ਼ਨ ਮੋਡ ਤੇ ਖੜੀ ਹੈ, ਫਿਰ ਤੁਸੀਂ ਇਦਾਂ ਗੱਲ ਕਰ ਰਹੇ ਹੋ।
सर की वक्फ बोर्ड के कारण ये हमला हुआ, उसे अरेस्ट करके जेल में डाल देना चाहिए। और ये जो ड्रामा कर रहे हैं देशभक्ति का नौटंकी नाच, इन्हें बंद कराना चाहिए। हम इसके खिलाफ हैं। जो कल यहाँ इस देश में जब पाकिस्तान का झंडा जलाया जा रहा था तो वहां आके विरोध कर रहे हैं, वो अपना डी, जिनको भी आज तकलीफ है, जो आज सरकार एक्शन ले रही है उससे जिसको भी तकलीफ है, वो अपने डी एन ए की जांच कराए, वो जांच कराए कि वो किसका खून है, उसके अंदर किसका डी एन ए है, उसके अंदर क्या पाक के किसी नापाक मुसलमान का डी एन ए गंदा खून तो नहीं दौड़ रहा है, वो चेक करवाएं अपना डी एन ए।
ਅਸਲ ਜੋਸ਼ ਜਿਹੜਾ ਨਜ਼ਰ ਆ ਰਿਹਾ ਤੁਹਾਡੇ ਵਿੱਚ, ਸਾਰੇ ਇਕੱਠੇ ਹੋ ਗਏ, ਇੱਕ ਪਾਸੇ ਕੈਂਡਲ ਮਾਰਚ ਵੀ ਕੱਢ ਰਹੇ ਹੋ, ਅੱਜ ਇਕੱਠੇ ਹੋ ਗਏ।
देखो जी, सबसे पहले तो हम लोग पाकिस्तान से नहीं लड़ने जा रहे हैं। पहले हम अंदर में जो बैठे गद्दार हमारे अंदर जो बैठे हुए हैं, उन गंदा गद्दारों को जो है ना, सबसे पहले जो खाते हिंदुस्तान का है और गाते पाकिस्तान का है, उनको निकालो गद्दारों को पहले बाहर देश से।
जय श्री राम। मैं देवनाथ विश्व हिंदू परिषद से। आज बहुत विषय गंभीर चल रहा है। आज हमारे गली गली घर घर में एक ही एक ही चीज़ सवाल है कि जो पहलगामा में जो अटैक हुआ निहत्थे के ऊपर सरेआम गोलियां मार दी कि धर्म पूछ करके। आज गुस्सा इतना है, अगर मुझे सरकार का आदेश दे दे तो अपनी हम लोग अपनी जितने हैं खड़े होकर हम लोग खुद अटैक कर देंगे उन लोगों के ऊपर। रह गई कि हमारी जो फोर्स है कमज़ोर नहीं है, आज विषय ये है कि हमारा देश, सारे समाज इकट्ठा है, पाकिस्तान को जड़ से ख़त्म करना पड़ेगा, तभी उग्रवाद खत्म होगा। इसके लिए पूरा देश इकट्ठा होकर के इसके लिए विरोध कर रहा है। और संगठन की तरफ से मैं बोल रहा हूँ, विश्व हिंदू परिषद की तरफ से बोल रहा हूँ, मेरे बजरंग दल की तरफ से बोल रहा हूँ कि अगर हमारे देश में अगर गद्दारों की कमी ना होती तो हमारे अंदर कोई घुस भी नहीं सकता। अगर गद्दारों की वजह से जितने आतंकवादी हैं वो किसी न किसी बहाने घुस जाते हैं और अटैक करके चले जाते हैं। पहले इनका भी नकेल कसनी पड़ेगी और पाकिस्तान को जड़ से ही खत्म करना पड़ेगा।
भारत माता की भारਤ ਮਾਤਾ ਕੀ ਜੈ।
जय।
ਕੀ ਕਹਿਣਾ ਕੀ ਚਾਹੁੰਦੇ ਹੋ ਵਕੀਲ ਸਾਹਿਬ, ਜਿੱਦਾਂ ਤੁਸੀਂ ਵੀ ਨਾਲ ਖੜੇ ਹੋ, ਇੱਕ ਪਾਸੇ ਪੂਰੀ ਟੀਮ ਜਿਹੜੀ ਹੈ ਖੜੀ ਹੋਈ ਹੈ, ਤੇ ਅਗਰ ਭਾਰਤ ਦੀ ਗੱਲ ਕਰੀਏ ਤੇ ਉੱਥੇ ਜਿਹੜਾ ਹਮਲਾ ਹੁੰਦਾ, ਹਮਲੇ ਤੋਂ ਬਾਅਦ ਧਰਮ ਪੁੱਛਿਆ ਜਾਂਦਾ, ਧਰਮ ਪੁੱਛਣ ਤੋਂ ਬਾਅਦ ਹਮਲਾ ਕੀਤਾ ਜਾਂਦਾ, ਤੇ ਇੱਕ ਪਾਸੇ ਜਿਹੜਾ ਗੱਦਾਰਾਂ ਦੀ ਗੱਲ ਕੀਤੀ ਜਾ ਰਹੀ ਹੈ, ਸੋ ਇਸ ਮਾਮਲੇ ਸੰਬੰਧ ਕੀ ਕਹਿਣਾ ਚਾਹੋਗੇ? ਇੱਕ ਪਾਸੇ ਸਰਕਾਰ ਵੱਲੋਂ ਵੀ ਜਿਹੜਾ ਐਕਸ਼ਨ ਮੋਡ ਤੇ ਸਰਕਾਰ ਖੜੀ ਹੈ, ਉਹਨਾਂ ਵੱਲੋਂ ਵੀ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਆਤੰਕਵਾਦ ਦੇ ਖਿਲਾਫ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਸੋ ਕੀ ਕਹਿਣਾ?
ਜਿਹੜਾ ਸਰਚ ਆਪਰੇਸ਼ਨ ਹੈ, N I A, National Investigation Agency ਨੇ ਐਫ ਆਈ ਆਰ ਜਿਹੜੀ ਐਂਟੀ ਟੈਰਰਿਸਟ ਐਕਟ ਦੇ ਤਹਿਤ ਦਰਜ ਕਰ ਲਈ ਸੀ। ਬਾਈ ਤਰੀਕ ਨੂੰ ਇਹ ਅਟੈਕ ਹੋਇਆ ਸੀ। ਬਾਈ ਤਰੀਕ ਦੇ ਅਟੈਕ ਦੇ ਵਿੱਚ ਇਨੋਸੈਂਟ ਪੀਪਲ ਜਿਹੜੇ ਮਾਰੇ ਗਏ, ਜਿਹਦੇ ਵਿੱਚ ਚੌਵੀ ਹਿੰਦੂ ਆਇਡੈਂਟੀਫਾਈ ਹੋਏ, ਇੱਕ ਕ੍ਰਿਸਚਨ ਤੇ ਇੱਕ ਮੁਸਲਿਮ ਆਇਡੈਂਟੀਫਾਈ ਹੋਇਆ। ਜਿਹੜਾ ਤੁਸੀਂ ਕਿਹਾ ਵੀ ਧਰਮ ਪੁੱਛ ਕੇ ਮਾਰਿਆ, ਹਾਂ, ਜੋ ਲੋਕ ਕਹਿੰਦੇ ਨੇ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਆਤੰਕੀਆਂ ਨੇ ਇਹ ਸ਼ੋਅ ਕਰਤਾ ਵੀ ਉਹਨਾਂ ਦਾ ਇੱਕ ਧਰਮ ਹੈ ਐਂਡ ਸਪੈਸੀਫਿਕਲੀ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਤੇ ਇਹ ਬੜਾ ਨਿੰਦਣਯੋਗ ਹੈ। ਇਸ ਸੰਬੰਧ ਦੇ ਵਿੱਚ ਜਿਹੜੀ ਇੰਡੀਆ ਗਵਰਨਮੈਂਟ ਕਰ ਸਕਦੀ ਸੀ, ਇੰਡੀਆ ਗਵਰਨਮੈਂਟ ਨੇ ਸਭ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਦੇ ਨਾਲ ਸ਼ਿਮਲਾ ਟ੍ਰੀਟੀ ਹੈ ਉਹਦੇ ਬਾਰੇ ਸੋਚ ਰਹੀ ਹੈ ਕਿ ਜਿਹੜਾ ਸਾਡਾ ਉਹਨਾਂ ਨਾਲ ਸ਼ਾਂਤੀ ਸਮਝੌਤਾ ਹੋਇਆ ਉੱਨੀ ਸੌ ਬਹੱਤਰ ਦੀ ਵਾਰ ਤੋਂ ਬਾਅਦ, ਇੰਡੋ ਪਾਕਿਸਤਾਨ ਵਾਰ ਤੋਂ ਬਾਅਦ, ਉਹ ਖਤਮ ਕਰ ਰਹੇ ਨੇ। ਉਸ ਤੋਂ ਬਾਅਦ ਸਾਡਾ ਜਿਹੜਾ ਉਹਨਾਂ ਦੇ ਨਾਲ ਇੰਡਸ ਵਾਟਰ, ਸਿੰਧੂ ਨਦੀ ਦਾ ਜਿਹੜਾ ਪਾਣੀ ਸੀਗਾ, ਉਹਦੀ ਜਿਹੜੀ ਟ੍ਰੀਟੀ ਹੋਈ ਸੀਗੀ ਵੀ ਅਸੀਂ ਉਹਨਾਂ ਨੂੰ ਪਾਣੀ ਦੇਵਾਂਗੇ, ਉਹ ਪਾਣੀ ਦੇ ਬਾਰੇ ਸੋਚਿਆ ਵੀ ਉਹ ਪਾਣੀ ਦੇਣਾ ਅਸੀਂ ਬੰਦ ਕਰ ਦਾਂਗੇ। ਐਂਡ ਥਰਡ ਮੋਸਟ ਜਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ ਉਹ ਹੈ ਕਿ ਸਾਰਕ ਸੰਮੇਲਨ ਦੇ ਵਿੱਚ ਜਿਹੜਾ ਇੰਡੀਅਨ ਗਵਰਨਮੈਂਟ ਨੇ ਵੀਜ਼ਾ ਐਗਜ਼ੈਂਪਸ਼ਨ ਕੀਤਾ ਹੋਇਆ ਸੀ ਕਿ ਪਾਕਿਸਤਾਨ ਦੇ ਲੋਕ ਜਿਹੜੇ ਨੇ ਇੰਡੀਆ ਦੇ ਵਿੱਚ ਰਹਿ ਰਹੇ ਆ, ਇਹ ਤਿੰਨਾਂ ਟ੍ਰੀਟੀਜ਼ ਦੇ ਉੱਪਰ ਇੱਕ ਤਾਂ ਪਾਣੀ ਸਿੰਧੂ ਦਾ ਨਹੀਂ ਦਿੱਤਾ ਜਾਊਗਾ, ਸ਼ਿਮਲਾ ਸਮਝੌਤਾ ਖਤਮ ਕੀਤਾ ਜਾਊਗਾ, ਤੇ ਨੰਬਰ ਤਿੰਨ ਜਿਹੜੇ ਪਾਕਿਸਤਾਨ ਦੇ ਸਿਟੀਜ਼ਨ ਇੱਥੇ ਵੀਜ਼ਾ ਲੈ ਕੇ ਆ ਰਹੇ ਆ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਤੇ Government of India search operation ਕਰ ਰਹੀ ਹੈ ਐਨ ਆਈ ਏ ਦੇ ਨਾਲ ਜਿਹੜਾ ਲੋਕਲ ਜੰਮੂ ਐਂਡ ਕਸ਼ਮੀਰ ਦੀ ਪੁਲਿਸ ਹੈ, ਇਹ ਜੁਆਇੰਟ ਸਰਚ ਆਪਰੇਸ਼ਨ ਹੈ ਔਰ ਇਸ ਜੁਆਇੰਟ ਸਰਚ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਐਫ ਆਈ ਆਰ ਵੀ ਕਰਤਾ, ਲੋਕਾਂ ਨੂੰ ਆਇਡੈਂਟੀਫਾਈ ਵੀ ਕੀਤਾ, ਤੇ ਅਸੀਂ ਅਖਬਾਰਾਂ ਦੇ ਵਿੱਚ ਵੀ ਦੇਖਿਆ ਜਿਹੜੀ ਆਤੰਕੀਆਂ ਦੇ ਜਿਹੜੇ ਘਰ ਨੇ ਉਹ ਢਾਏ ਜਾ ਰਹੇ ਨੇ। ਤੇ ਇਹ ਜਿਹੜੀ ਘਟਨਾ ਹੋਈ ਹੈ ਇਹਦੇ ਨਾਲ ਪੂਰਾ ਹਿੰਦੁਸਤਾਨ ਬਹੁਤ ਦੁਖੀ ਹੈ। ਔਰ ਇਹ ਜਿਹੜਾ ਅਟੈਕ ਹੋਇਆ, ਮੈਨੂੰ ਲੱਗਦਾ ਕਿ ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਇੱਕ ਟੈਰਰਿਸਟ ਅਟੈਕ ਹੋਇਆ ਸੀ, ਔਰ ਇਸ ਵੇਲੇ ਵੀ ਜਿਹੜੀ ਪਾਕਿਸਤਾਨ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜੇ ਕਰਦੇ ਨੇ, ਜਿਹੜੀ ਉੱਥੇ ਟੈਰਰਿਸਟ ਹੈ, ਉਹਨਾਂ ਨੇ ਇਹਦੀ ਰਿਸਪੌਂਸਿਬਿਲਿਟੀ ਲਈ ਆ ਲਸ਼ਕਰ ਤਾਇਬਾ ਨੇ। ਔਰ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨਾਂ ਨੇ ਪਹਿਲਾਂ ਮੁੰਬਈ ਦੇ ਵਿੱਚ ਹੋਟਲ ਤਾਜ ਦੇ ਵਿੱਚ ਅਟੈਕ ਕੀਤਾ ਸੀਗਾ, ਉਹਦੇ ਜਿਹੜੇ ਕਨਵਿਕਟ ਸੀ ਉਹਨਾਂ ਨੂੰ ਫਾਂਸੀ ਦਿੱਤੀ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਜਿਨ੍ਹਾਂ ਨੇ ਇਸ ਤਰ੍ਹਾਂ ਇਨੋਸੈਂਟ ਛੱਬੀ ਲੋਕਾਂ ਨੂੰ ਮਾਰਿਆ ਹੈ, ਉਹਨਾਂ ਲੋਕਾਂ ਨੂੰ ਜਿਹੜਾ ਵਾ ਕਨਵਿਕਟ ਕੀਤਾ ਜਾਵੇ। ਫਾਸਟ ਟਰੈਕ ਅਦਾਲਤ ਦੇ ਵਿੱਚ ਜਿਹੜਾ ਉਹਨਾਂ ਦਾ ਵਿਦਇਨ ਵੀਕ ਉਹਨਾਂ ਦਾ ਟ੍ਰਾਇਲ ਚਲਾ ਕੇ ਇਹਨਾਂ ਨੂੰ ਜਿਹੜੀ ਆ ਫਾਂਸੀ ਸੁਣਾਈ ਜਾਵੇ। ਔਰ ਇਹ ਸਾਡੇ ਦੇਸ਼ ਦੀ ਗੱਲ ਹੈ, ਦੇਸ਼ ਦੇ ਇੰਟੈਗ੍ਰਿਟੀ ਦੀ ਗੱਲ ਹੈ, ਦੇਸ਼ ਦੀ ਯੂਨਿਟੀ ਦੀ ਗੱਲ ਹੈ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਜਿੱਥੇ ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਆਤੰਕੀਆਂ ਨੇ ਸ਼ੋਅ ਕਰਤਾ ਵੀ ਉਹਨਾਂ ਦਾ ਧਰਮ ਹੈ। ਉਹਨਾਂ ਨੇ ਕਈਆਂ ਤੇ ਮਤਲਬ ਕਿ ਕਲਮਾ ਟੈਸਟ ਕੀਤਾ ਵੀ ਤੁਸੀਂ ਕਲਮਾ ਪੜ੍ਹੋ, ਤੁਸੀਂ ਆਪਣਾ ਧਰਮ ਦੱਸੋ। ਬਹੁਤ ਹੀ ਨਿੰਦਨਯੋਗ ਹੈ। ਇਹਦੀ ਜਿੰਨੀ ਕਠੋਰ ਤੋਂ ਕਠੋਰ ਸ਼ਬਦਾਂ ਦੇ ਵਿੱਚ ਕੀਤੀ ਜਾਵੇ ਨਿੰਦਾ, ਉਹ ਘੱਟ ਹੈ। ਔਰ ਭਾਰਤ ਦੇਸ਼ ਦੇ ਵਿੱਚ ਜਿਹੜੀ ਭਾਰਤ ਦੀ ਆਲਦੋ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕੰਡੈਮਡ ਕੀਤਾ, ਉਹਨਾਂ ਨੇ ਕਿਹਾ ਵੀ ਅਸੀਂ ਸਾਥ ਦੇਵਾਂਗੇ ਆਪਣੇ ਦੇਸ਼ ਦਾ, ਆਪਣੇ ਪ੍ਰਧਾਨ ਮੰਤਰੀ ਦਾ। ਔਰ ਪ੍ਰਧਾਨ ਮੰਤਰੀ ਨੇ ਵੀ ਜਿਹੜੀਆਂ ਮੈਂ ਤਿੰਨ ਟ੍ਰੀਟੀਆਂ ਦੱਸੀਆਂ, ਉਹਨਾਂ ਦੇ ਵਿੱਚ ਕਰਕੇ ਪਾਕਿਸਤਾਨ ਨੂੰ ਬਿਲਕੁਲ ਚੇਤਾਵਨੀ ਦਿੱਤੀ ਹੈ ਕਿ
कह रहा हूं, आज पार्टियां भिन्न हो सकती हैं, जात भिन्न हो सकते हैं, धर्म भिन्न हो सकते हैं, लेकिन देश के साथ गद्दारी करने वाला एक है, बाकी सब एक साथ है। वो अलग हो है। आज जो देश का गद्दार है वो किसी भी पार्टी में हो सकता है, किसी भी धर्म में हो सकता है और किसी भी जात में हो सकता है।
ਕਿਸ ਤਰੀਕੇ ਲੱਭਿਆ ਜਾਊਗਾ, ਕਿਸ ਤਰੀਕੇ ਲੱਭਣ ਦੀ ਕੋਸ਼ਿਸ਼ ਕੀਤੀ?
तो पानी बंद किया है, तेरा सब कुछ बंद करेंगे पाकिस्तान, तेरा सब कुछ बंद करेंगे।
इनका तो जुलूस निकलेगा। ये कहते हैं ना पानी बंद करोगे खून की नदियां बहाएंगे। मैं कहता हूं एक बार आज हमारे हमारे देश में ये सिर्फ अनाउंस हो जाए कि सीधा बदला ले लो। मैं कहता हूं हमारे तो सैनिक इतने हैं जितनी वहां की जनता है, आर पार की एक बार लड़ाई हो जाए तो इनको इनकी औकात पता चल जाएगी कि औकात क्या है।
ਦੇਖੋ, ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ, ਪੁਲਵਾਮਾ ਤਾਜ ਦੇ ਵਿੱਚ ਇਹਨਾਂ ਨੇ ਅਟੈਕ ਕੀਤਾ, ਆਰਗੇਨਾਈਜ਼ ਜਿਹੜਾ ਕ੍ਰਾਈਮ ਆ ਹੋ ਰਿਹਾ। ਮੈਂ ਬੇਸਿਕਲੀ ਤੁਸੀਂ ਸਾਰਿਆਂ 'ਚ ਆਕਰੋਸ਼ ਦੇਖ ਲਿਆ, ਬਟ we are not, ਮੈਂ ਇੱਥੇ ਇਹ ਨਹੀਂ ਕਹਿ ਰਿਹਾ ਵੀ ਅਸੀਂ ਕਿਸੇ ਸਪੈਸ਼ਲ ਪੋਲੀਟੀਕਲ ਪਾਰਟੀ ਦੇ ਹੱਕ ਦੇ ਵਿੱਚ ਆ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਆ। ਸਾਡੇ ਦੇਸ਼ ਦੀ ਗੱਲ ਆ। ਅਸੀਂ ਸਾਰੇ ਮੁਸਲਮਾਨਾਂ ਨੂੰ, ਪਰਸਨਲੀ ਮੇਰਾ ਵਿਅਕਤੀਗਤ ਇਹ ਕਹਿਣਾ ਵੀ ਅਸੀਂ ਸਾਰੇ ਮੁਸਲਮਾਨਾਂ ਨੂੰ ਨਹੀਂ ਗਲਤ ਕਹਿ ਸਕਦੇ। ਅਬਦੁਲ ਹਮੀਦ ਵੀ ਸੀਗਾ ਜਿਹਨੇ ਪਾਕਿਸਤਾਨ ਦੇ ਤੇਰਾਂ ਦੇ ਤੇਰਾਂ ਟੈਂਕ ਜਿਹੜੇ ਆ ਇੱਕ ਬੰਦੂਕ ਦੇ ਨਾਲ ਉਡਾ ਦਿੱਤੇ ਸੀ। ਬਟ ਜਿਹੜੇ ਉਗਰਵਾਦੀਆਂ ਨੇ ਇਹ ਕੰਮ ਕੀਤਾ, ਉਹਨਾਂ ਨੇ ਇਹ ਨਹੀਂ ਸੋਚਿਆ ਵੀ ਕਸ਼ਮੀਰ ਦੇ ਵਿੱਚ ਜਿਹੜੇ ਉਹਨਾਂ ਦੇ ਭਾਈਵਾਲ ਜਿੰਨੇ ਵੀ ਮੁਸਲਮਾਨ ਰਹਿੰਦੇ ਨੇ, ਉਹਨਾਂ ਸਾਰਿਆਂ ਦੀ ਰੋਟੀ ਜਿਹੜੀ ਆ ਖਤਮ ਕਰਤਾ, ਰੋਜ਼ਗਾਰ ਖਤਮ ਕਰਤਾ। ਕੋਈ ਵੀ ਉੱਥੇ ਟੂਰਿਸਟ ਹੁਣ ਜਾਏਗਾ ਨਹੀਂ। ਜਿੰਨੇ ਲੋਕ ਉੱਥੇ ਜਾਣ ਦੇ ਲਈ ਪਲਾਨ ਕਰ ਰਹੇ ਸੀ, ਜਿਹੜੇ ਲੋਕਾਂ ਦਾ ਉੱਥੇ ਜਿਹੜੀ ਲਾਈਵਲੀਹੁੱਡ ਆ ਉਹ ਡਿਪੈਂਡ ਕਰਦੀ ਆ ਟੂਰਿਜ਼ਮ ਦੇ ਉੱਪਰ, ਕਸ਼ਮੀਰ ਦੀ ਟੂਰਿਜ਼ਮ ਦੇ ਉੱਪਰ ਸਾਰੀ ਕਰਦੀ ਆ, ਉਹਨਾਂ ਨੇ ਇਹ ਵੀ ਨਹੀਂ ਸੋਚਿਆ। ਔਰ ਇੱਕ ਪਾਸੇ ਜਿੱਥੇ ਉਹਨਾਂ ਨੇ ਸੋਚਿਆ ਕਿ ਅਸੀਂ ਪੋਲਰਾਈਜ਼ ਕਰਕੇ ਹਿੰਦੂਆਂ ਨੂੰ ਮਾਰਿਆ, ਪਰ ਨਾਲ ਦੀ ਨਾਲ ਮੈਂ ਤਾਂ ਇਹ ਸਮਝਦਾ ਵੀ ਉਹਨਾਂ ਨੇ ਆਪਣੇ ਮੁਸਲਿਮ ਭਰਾਵਾਂ ਨੂੰ ਵੀ ਮਾਰ ਦਿੱਤਾ, ਕਿਉਂਕਿ ਉਹ ਭੁੱਖੇ ਮਰ ਜਾਣਗੇ। ਦੂਜੇ ਪਾਸੇ ਪਾਕਿਸਤਾਨ ਦੇ ਨਾਲ ਜਿਹੜਾ ਇੰਡੀਆ ਵਾ, ਇੰਡੀਆ ਨੇ ਆਪਣੀ ਟ੍ਰੀਟੀ ਜਿਹੜੀ ਆ ਖਤਮ ਕਰ ਦੇਣੀ ਆ। ਪਾਣੀ ਉੱਥੇ ਬਿਲਕੁਲ, ਕਿਉਂਕਿ ਜਿਹੜਾ ਪਾਣੀ ਹੈ ਇੰਡਸ ਦਾ, ਸਿੰਧੂ ਨਦੀ ਦਾ, ਸਾਡੇ ਥਰੂ ਹੀ ਜਾਂਦਾ ਵਾ। ਸੋ ਮੇਰੇ ਭਾਈ ਸਾਹਿਬ ਨੇ ਔਰ ਉਹਨਾਂ ਨੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਪਾਕਿਸਤਾਨ ਨੂੰ ਅਸੀਂ ਜਵਾਬ ਦੇਵਾਂਗੇ। ਮੇਰਾ ਵੀ ਇਹੀ ਮੰਨਣਾ ਵਾ ਕਿ ਹਿੰਦੁਸਤਾਨ ਸਕਸ਼ਮ ਹੈ ਔਰ ਜੋ ਸਾਨੂੰ ਪਾਕਿਸਤਾਨ ਜੇ ਕੋਈ ਗਿੱਦੜ ਧਮਕੀ ਦੇ ਰਿਹਾ, ਸਾਨੂੰ ਡਰਾ ਰਿਹਾ ਵੀ ਅਸੀਂ ਕਰ ਦਾਂਗੇ, ਪਰ ਉੱਨੀ ਸੌ ਪੈਂਹਠ, ਉੱਨੀ ਸੌ ਬਹੱਤਰ, ਉਸ ਤੋਂ ਬਾਅਦ ਨੜਿੰਨਵੇਂ ਕਾਰਗਿਲ ਦੇ ਯੁੱਧ ਤੋਂ ਬਾਅਦ ਵੀ ਤੇ ਸਾਡੇ ਜਿਹੜਾ ਹਿੰਦੁਸਤਾਨ ਆ, ਹਿੰਦੁਸਤਾਨ ਸਕਸ਼ਮ ਹੈ ਪਾਕਿਸਤਾਨ ਨੂੰ ਖਤਮ ਕਰਨ ਲਈ।
ਸੋ
सीधा शब्दों में ये है कि जो लोग हमारे देश के गद्दार हैं, वो जो कहते हैं ना कि किसी भी घटना को लेकर एक धर्म को टारगेट ना करा जाए, लेकिन यहाँ पे जो कायराना हरकत की है इन्होंने सिर्फ और सिर्फ धर्म को लेकर। और ये ओवैसी या जितने भी जो अपोजिशन है वो कहते हैं ना कि किसी धर्म को लेकर नहीं, तो आज तो इन्होंने साबित कर दिया ना कि ये गद्दार जो हो सकते हैं ये धर्म को लेकर ही हो सकते हैं। तो यहाँ पे जो हमारे अपोजिशन फंसे हुए हैं और इन सब चीज़ को सोच के सोच को बढ़ावा दे रहे हैं कि सेकुलरिज्म के नाम पे यहाँ पे लूटपाट के साथ में जो देश की गद्दारी, राष्ट्र को जो बदनाम कर रहे हैं, ये चीज़ नहीं होनी चाहिए। तो पाकिस्तान के ऊपर अटैक करे और जवाब, मतलब मुंह तोड़ जवाब दे।
भारत माता की भारत माता की, भारत माता
ਜੈ, ਭਾਰਤ ਮਾਤਾ ਕੀ।
ਕੀ ਕਹਿਣਾ ਚਾਹੋਗੇ, ਲਾਸਟ ਕੀ ਮੰਗ ਹੈ ਤੁਹਾਡੀ?
की। हिंदुस्तान हिंदुस्तान।
ਕਿਉਂਕਿ ਇੱਕ ਪਾਸੇ ਰੋਸ਼ ਨਜ਼ਰ ਆ ਰਿਹਾ ਵੈ, ਮੰਗਾਂ ਨਜ਼ਰ ਆ ਰਹੀਆਂ ਨੇ, ਬੱਚੇ ਬੱਚੇ ਦੇ ਵਿੱਚ ਇੱਕ ਰੋਸ਼ ਜਿਹੜਾ ਨਜ਼ਰ ਆ ਰਿਹਾ। ਸੋ
ਮੰਗ ਕੁਛ ਨਹੀਂ ਆ ਭਾਜੀ, ਹਮਲਾ ਕਰੋ ਪਾਕਿਸਤਾਨ ਤੇ।
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਹੀ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਇੱਕ ਬਾਪ ਆਪਣੇ ਬੇਟੇ ਨੂੰ ਸੁਧਾਰਨ ਲਈ ਉਹਦਾ ਹੁੱਕਾ ਪਾਣੀ ਬੰਦ ਕਰਦਾ ਵਾ, ਉਹਦੀ ਗਲਤੀਆਂ ਇਗਨੋਰ ਕਰਕੇ, ਇਸੇ ਤਰ੍ਹਾਂ ਭਾਰਤ ਵੀ ਇੱਕ ਵਾਰੀ ਉਹਦਾ ਹੁੱਕਾ ਪਾਣੀ ਬੰਦ ਕਰਕੇ ਉਹਨੂੰ ਸਬਕ ਸਿਖਾਵੇ। ਜਿੰਨੀ ਇਹ ਕਾਇਰਾਨਾ ਹਰਕਤ ਕਰ ਰਹੇ ਨੇ, ਸਾਨੂੰ ਉਹ ਤੋਂ ਨਿਪਟਣਾ ਵਾ, ਤਾਂ ਕਿ ਦੁਬਾਰਾ ਸਾਡਾ ਦੇਸ਼ ਦੁਬਾਰਾ ਹੋ ਜਾਵੇ।
बस एक बार पाकिस्तान पे हमला होना चाहिए, पाकिस्तान को सबक सिखाना है।
दुनिया जानती है कि बाप है, दुनिया जानती है कि पाकिस्तान का बाप, पाकिस्तान को पैदा करने वाला हिंदुस्तान, पाकिस्तान से निकला हुआ एक बच्चा है, हिंदुस्तान से निकला हुआ एक बच्चा है पाकिस्तान, बाप है हिंदुस्तान उनका।
ਬਿਲਕੁਲ, ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਰੋਸ਼ ਹੈ ਉਹ ਮਾਰਕੀਟ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਮਾਰਕੀਟ ਦੇ ਵਿੱਚ ਉਹ ਲੋਕ ਨੇ ਜਿਹੜਾ ਲੋਕਾਂ ਦੇ ਵਿੱਚ ਇੱਕ ਰੋਸ਼ ਜਿਹੜਾ ਨਜ਼ਰ ਆ ਰਿਹਾ। ਸੋ ਉਹਨਾਂ ਵੱਲੋਂ ਆਪਣੀਆਂ ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਸਰਕਾਰਾਂ ਅੱਗੇ ਰੱਖੀਆਂ ਜਾ ਰਹੀਆਂ ਨੇ, ਆਪਣੀਆਂ ਆਪਣੀਆਂ ਗੱਲਾਂ ਜਿਹੜੀਆਂ ਨੇ ਉਹ ਮੰਗ ਕੀਤੀ ਜਾ ਰਹੀ ਹੈ, ਆਪਣੀਆਂ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਬੱਚੇ ਬੱਚੇ ਦੇ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਹੁਣ ਦੇਖਣਾ ਪਵੇਗਾ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੁੰਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਹਿਮਦ ਨਾਲ। ਧੰਨਵਾਦ।